ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਜੀ ਅਸੀਂ ਭਦੌੜ ਹਲਕੇ ਦਾ ਪਿੰਡ ਆ ਜੀ ਸਹਿਣਾ, ਜ਼ਿਲ੍ਹਾ ਬਰਨਾਲੇ ਦੇ ਵਿੱਚ ਖੜੇ ਆ। ਤੁਹਾਨੂੰ ਪਤਾ ਵੀ ਪਿਛਲੇ ਦਿਨੀ ਬਾਈ ਸਤਵਿੰਦਰ ਸਿੰਘ ਕਲਕੱਤਾ, ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰਤਾ ਸੀ ਤੇ ਭਰਾ ਨਾਲ ਸੀਰਾ ਜੋਗੇ ਵਾਲਾ ਤੇ ਬਾਈ ਜੀ ਸਹਿਣੇ ਤੋਂ। ਬਾਈ ਜੀ, ਤੁਸੀਂ ਕਿੰਨੇ ਚਿਰ ਤੋਂ ਬਾਈ ਨਾਲ ਸੀਗੇ?
ਬਈ ਪਿੰਡ ਤਾਂ ਮੇਰਾ ਹੈਗਾ ਬਰਨਾਲਾ ਹੀ ਆ।
ਅੱਛਾ ਜੀ।
ਤੇ ਪਰ ਬਾਈ ਨਾਲ ਬਈ ਪਿਛਲੇ ਚਾਰ ਪੰਜ ਸਾਲ ਤੋਂ ਆਪਾਂ ਵੀ ਵਧੀਆ ਤੇ ਉਹ ਪਿਆਰ ਸੀ ਯਾਰ ਬਾਈ ਨਾਲ, ਭਾਈਆਂ ਵਰਗਾ ਪਿਆਰ ਸੀ, ਵੀ ਵੱਡੇ ਭਰਾ ਹੀ ਸੀ ਆਪਣਾ।
ਨਹੀਂ, ਜੇ- ਜਿਹੜਾ ਮੁੰਡੇ ਨੇ ਕਤਲ ਕਰਿਆਗਾ ਉਹ ਕਹਿ ਰਿਹਾ ਵੀ ਲੈਣ ਦੇਣ ਸੀ ਸਾਡਾ ਕੋਈ।
ਹਾਂ ਬਈ।
ਤੇ ਤੁਸੀਂ ਉਹ ਮੁੰਡੇ ਨੂੰ ਵੀ ਜਾਣਦੇ ਸੀ ਪਹਿਲਾਂ ਤੋਂ?
ਬਈ ਉਹ ਮੁੰਡੇ ਨੂੰ ਮੇਰੀ ਕੋਈ ਬਾਲੀ ਬੋਲ ਚਾਲ ਤਾਂ ਹੈ ਨਹੀਂ।
ਅੱਛਾ।
ਵੀ ਬਾਈ ਨਾਲ ਮਿਲਿਆ ਗੁਲਿਆ ਬਹੁਤ ਵਾਰ ਆ, ਇੱਕ ਦੋ ਵਾਰ ਬਾਈ ਦੇ ਕਹੇ ਤੇ ਹਨਾ, ਜਿਵੇਂ ਬਾਈ ਕੋਲੇ ਕਈ ਵਾਰ ਉਹਨੂੰ ਟਾਲ ਟਾਲਣਾ ਆਉਂਦਾ ਸੀ ਤਾਂ ਬਾ- ਉਹਦੀ ਬਾਈ ਦੀ ਜਗ੍ਹਾ ਤੇ ਮੈਂ ਵੀ ਪੈਸੇ ਸੈਂਡ ਕਰੇ ਨੇ ਉਹਨੂੰ ਇੱਕ ਦੋ ਵਾਰ ਗੂਗਲ ਪੇ 'ਚ।
ਨਹੀਂ, ਪੈਸੇ ਤੁਸੀਂ ਸੈਂਡ ਕਰਦੇ ਰਹੇ ਹੋ ਉਹਨੂੰ?
ਹਾਂਜੀ।
ਜਿਹੜੇ ਪਿੱਛੇ ਉਹਦੇ ਇਲਾਜ ਕਰਾਏ ਨੇ ਜਾਂ ਕੁਝ ਵੀ ਮੰਨ ਕੇ ਚੱਲ ਅਹ, ਵੀ ਉਹਦੇ ਕ- ਘਰ ਪਾਉਣ ਚ ਵੀ ਮਦਦ ਕਰੀ ਆ, ਕੋਠੇ ਤੋਂ ਡਿੱਗ ਪਿਆ ਸੀ, ਉਹਦਾ ਇਲਾਜ ਵੀ ਕਰਾਇਆ, ਇਹ ਗੱਲਾਂ ਸੱਚ ਨੇ ਵਾਕਈ?
ਹਾਂ ਬਾਈ। ਹਾਂ ਬਾਈ। ਹਾਂ ਬਾਈ। ਬ- ਬਾਈ ਸਾਰਾ ਪਿੰਡ ਗਵਾਹ ਗਾ ਆਪਣੇ ਪਿੰਡ 'ਚ ਬ- ਬੱਚਾ ਬੱਚਾ ਤੁਹਾਨੂੰ ਇਹ ਗੱਲ ਦੀ ਪੂਰੀ ਡਿਟੇਲ 'ਚ ਵੀ ਦੱਸ ਦੂ ਵੀ ਕਿਹੜੀ ਇੱਟ ਸੁਖਵਿੰਦਰ ਸਿੰਘ ਕਲਕੱਤੇ ਦੇ ਪੈਸੇ ਨਾਲ ਲੱਗੀ ਆ, ਕਿਹੜੀ ਪੰਚਾਇਤ ਦੇ ਨਾਲ ਲੱਗੀ ਆ, ਵੀ ਕਿਹੜੀ ਇਹਦੇ ਕੋਲ ਆਪਦਾ ਰੁਪਈਆ ਸੀ।
ਤੇ- ਹਾਂ। ਅੱਛਾ, ਇਹਦਾ ਘਰ ਪਵਾ ਕੇ ਦਿੱਤਾ?
ਘਰ ਵੀ ਪਵਾ ਕੇ ਦਿੱਤਾ ਬਾਈ ਇਹਦਾ, ਪਹਿਲਾਂ ਚਿੱਟਾ ਵੀ ਛੁਡਵਾਇਆ।
ਅੱਛਾ।
ਹੁਣ ਸੁਣਨ ਚ ਆਇਆ ਵੀ ਬਹੁਤ ਲੋਕਾਂ ਤੋਂ ਵੀ ਇਹ ਦੁਬਾਰੇ ਹੁਣ ਉਸ ਚੀਜ਼ ਦੇ ਵਿੱਚ ਦਲਦਲ ਚ ਵੜ ਚੁੱਕਿਆ ਸੀਗਾ।
ਹਾਂ। ਤੇ ਬਾਈ ਜਿਹੜੀਆਂ ਗੱਲਾਂ ਇੱਕ ਹੋਰ ਵੀ ਸੁਣਨ ਚ ਆਉਂਦੀਆਂ ਵੀ ਪ੍ਰਸ਼ਾਸਨ ਕਹਿ ਰਿਹਾ ਹੈਗਾ ਵੀ ਇਹਨਾਂ ਦਾ ਕੋਈ ਲੈਣ ਦੇਣ ਸੀਗਾ, ਇਹ ਗੱਲ ਦੇ ਵਿੱਚ ਸੀਗਾ ਸਾਢੇ ਪੰਜ ਲੱਖ ਰੁਪਇਆ, ਕੋਈ ਪੰਜ ਲੱਖ ਰੁਪਇਆ ਜਿਹੜੇ ਮੁੰਡੇ ਨੇ ਜਿੰਦਰ ਜਿੰਦਰ ਹੈ ਨਾ?
ਹਾਂ ਬਾਈ। ਹਾਂ, ਜਿੰਦਰ ਆ ਬਾਈ।
ਜਿੰਦਰ ਗਿੱਲ।
ਹਾਂ।
ਉਹਨੇ ਬਾਈ ਕਲਕੱਤੇ ਦੇ ਗੋਲੀ ਮਾਰੀ ਆ ਕਿ ਕੋਈ ਲੈਣ ਦੇਣ ਦਾ ਉਹਨਾਂ ਦਾ ਆਪਸ ਵਿੱਚ ਰੌਲਾ ਸੀਗਾ। ਤੁਸੀਂ ਤਾਂ ਇਹ ਕਹਿ ਰਹੇ ਹੋ ਵੀ ਪੈਸੇ ਜਿੰਦਰ ਤੇ ਬਾਈ ਸੁਖਵਿੰਦਰ ਨੇ ਖਰਚ ਕਰੇ ਆ, ਤੇ ਪੁਲਿਸ ਇਹ ਬਣਾ ਰਹੀ ਆ ਵੀ ਕਲਕੱਤੇ ਤੋਂ ਪੈਸੇ ਲੈਣੇ ਸੀ ਉਹਨੇ।
ਹਾਂ। ਬਈ ਪੁਲਿਸ ਪਤਾ ਨਹੀਂ ਕਿਹੜੀ ਹਵਾ 'ਚ ਤੀਰ ਮਾਰੀ ਜਾਂਦੀ ਹੈ, ਕਿਹੜੇ ਵਜ੍ਹਾ ਦੇ ਕਰਕੇ ਬੋਲੀ ਜਾਂਦੀ ਹੈ ਹਨਾ।
ਹੂੰ।
ਹੁਣ ਸਾਰੇ ਪਿੰਡ ਨੂੰ ਇਹ ਗੱਲ ਦਾ ਪਤਾ ਵੀ ਜਿਹੜਾ ਬੰਦਾ ਕਿਸੇ ਦਾ ਘਰ ਪਾ ਕੇ ਦੇ ਰਿਹਾ, ਕਿਸੇ ਨੂੰ ਨਸ਼ੇ ਤੋਂ ਛੁਡਾ ਕੇ ਸਿੱਧੇ ਪਾਸੇ ਜ਼ਿੰਦਗੀ ਉਹਦੀ ਬਣਾ ਕੇ ਦੇ ਰਿਹਾ, ਉਹਦਾ ਐਕਸੀਡੈਂਟ ਹੋਏ ਤੇ ਉਹਦਾ ਇਲਾਜ ਕਰਾ ਕੇ ਦੇ ਰਿਹਾ, ਉਹਨੇ ਕੀ ਦੇਣਾ ਹੋਊ ਯਾਰ ਬਈ ਉਹਨੂੰ?
ਹੂੰ। ਹੂੰ।
ਸਾਰੇ ਪਿੰਡ ਨੂੰ ਪਤਾ ਵੀ ਪਹਿਲਾਂ ਇਹਨਾਂ ਨੇ ਵੀ ਜ਼ਮੀਨ ਜਮੂਨ ਵੀ ਵੇਚ ਕੇ ਖਾ ਗਿਆ, ਉਹਦੇ ਕੋਲ ਜ਼ਮੀਨ ਵੀ ਵਾਹਵਾ ਸੀਗੀ। ਕਹਿਣ ਚ ਆਇਆ ਵੀ ਕਹਿੰਦੇ ਵੀ ਸੁਣਨ ਚ ਆਇਆ ਵੀ ਦਸ ਬਾਰਾਂ ਕਿੱਲੇ ਜ਼ਮੀਨ ਦੇ ਹੈਗੇ ਸੀ ਵੀ ਜਿਹੜੇ ਉਹ ਵੇਚ ਕੇ ਨਸ਼ੇ ਚ ਹੀ ਖਾ ਗਿਆ।
ਪਹਿਲਾਂ ਵੇਚ ਕੇ ਨਸ਼ੇ ਖਾ ਗਿਆ।
ਹਾਂ।
ਦੂਜੇ ਨੰਬਰ ਤੇ ਇਹ ਗੱਲ ਆਈ ਆ, ਪ੍ਰਸ਼ਾਸਨ ਕਹਿ ਰਿਹਾ ਵੀ ਬਾਈ ਨੇ ਅਸਲਾ ਵੇਚਿਆ ਸੀ, ਵੀ ਉਹਦੀ ਐਨਓਸੀ ਲੈਤੀ ਹੋਈ ਸੀ।
ਹਾਂ ਬਈ।
ਇਹ ਸੱਚ ਕਹਿ ਰਹੀ ਹੈ ਕਿ ਝੂਠ ਕਹਿ ਰਹੀ ਹੈ?
ਹਾਂ।
ਸੀ ਪਿੰਡ ਦਾ ਇਹ ਕਹਿ ਰਿਹਾ ਹੈਗਾ ਵੀ ਭਾਈ ਤੁਸੀਂ ਅ, ਅਸਲਾ ਉਹਨਾਂ ਨੇ ਰਖਾਇਆ ਹੋਇਆ ਸੀ।
ਬਾਈ- ਬਈ ਅ, ਅਸਲਾ ਨਾ ਬਾਈ ਨੇ ਐਨਓਸੀ ਲੈਣੀ ਸੀ, ਦਿੱਤੀ ਨਹੀਂ ਸੀ ਇਹਨਾਂ ਨੇ।
ਹੂੰ। ਦਿੱਤੀ ਨਹੀਂ ਸੀ।
ਹਾਂ, ਡਿਲੇ ਕਰਦੇ ਸੀ, ਦੋ ਤਿੰਨ ਵਾਰ ਜਾ ਵੀ ਆਈ ਸੀ।
ਅੱਛਾ।
ਤੇ ਡਿਲੇ ਕਰ ਰਹੇ ਸੀਗੇ ਹਨਾ।
ਹੂੰ।
ਐਨਓਸੀ ਦਾ ਬਾਈ ਦਾ ਮਤਲਬ ਇਹ ਸੀ, ਬਾਈ ਨੇ ਬਾਈ ਹਥਿਆਰ ਵੱਡਾ ਲੈਣਾ ਸੀ।
ਅੱਛਾ।
ਬਾਈ ਕੋਲੇ ਬੱਤੀ ਬੋਰ ਸੀ, ਬਾਈ ਨੇ ਪੰਤਾਲੀ ਬੋਰ ਚ ਉਹਨੂੰ ਕਨਵਰਟ ਕਰਾਇਆ ਸੀ।
ਕਨਵਰਟ ਕਰਾਇਆ ਸੀ ਵੀ ਅਸਲਾ ਲੈਣ ਜਾਣਾ ਸੀ, ਉਹ ਐਨਓਸੀ ਨਹੀਂ ਦੇ ਰਹੇ ਸੀਗੇ।
ਹਾਂ।
ਪਹਿਲਾਂ ਵਾਲਾ ਅਸਲਾ ਸੇਲ ਕਰਤਾ ਸੀ।
ਹਾਂ, ਸੀ।
ਠੀਕ ਆ, ਇਹ ਗੱਲਾਂ ਸੁਣਨ ਚ ਆਈਆਂ ਵੀ ਸਰਕਾਰ ਉਹਨੂੰ ਐਨਓਸੀ ਲੈਣ ਲੈਣ ਨਹੀਂ ਦੇ ਰਹੀ ਸੀ। ਜਿਹੜਾ ਅੱਜ ਤੁਹਾਡੇ ਮਨ ਦੇ ਵਿੱਚ ਦੇਖੋ ਸਾਰਿਆਂ ਪ੍ਰਤੀ ਦਰਦ ਆ ਨਾ, ਤੁਹਾਡੇ ਵੀ ਦਰਦ ਹੈਗਾ, ਪਰ ਜਿਹੜੀ ਵੱਡੀ ਗੱਲ ਆ ਵੀ ਯਾਰ ਮਾਰ ਹੋਈ ਹੈ, ਯਾਰ ਮਾਰ ਤੇ ਕੀ ਕਹਿਣਾ ਚਾਹੁੰਦੇ ਹੋ?
ਯਾਰ ਮਾਰ ਬਈ ਹੁਣ ਤਾਂ ਜਿਵੇਂ ਆਪਾਂ ਖੜੇ ਆ, ਆਪਣਿਆਂ 'ਚ ਵੀ ਮੈਨੂੰ ਲੱਗਦਾ ਤੁਸੀਂ ਵੀ ਆਪਦੇ ਯਾਰਾਂ ਦੋਸਤਾਂ ਤੋਂ ਬਹੁਤਾਂ ਤੋਂ ਭਰੋਸਾ ਚੱਕ ਜਾਓਗੇ ਹਨਾ, ਜਿਹੜੇ ਬਚਪਨ ਦੇ ਨਾਲ ਨੇ। ਹੁਣ ਜਿਵੇਂ ਮੇਰਾ ਭਰਾ ਮੇਰੇ ਨਾਲ ਬਚਪਨ ਤੋਂ ਆ, ਮੈਂ ਇਹਦੇ ਤੋਂ ਬਿਨਾਂ ਹੁਣ ਅੱਜ ਦੇ ਟਾਈਮ 'ਚ ਜਿਹੜੇ ਮੇਰੇ ਨਾਲ ਕਾਲਜ ਦੇ ਸੀ ਜਾਂ ਯੂਨੀਵਰਸਿਟੀਆਂ 'ਚ ਮਿਲੇ ਸੀ, ਉਹਨਾਂ ਤੇ ਕਿਸੇ ਤੇ ਬਈ ਯਕੀਨ ਹੀ ਨਹੀਂ ਹੋ ਰਿਹਾ। ਯਕੀਨ ਤਾਂ ਹੈ ਪਰ ਉਹਨਾਂ ਨਾਲ ਤੁਰਨ ਨੂੰ ਮਨ ਨਹੀਂ ਕਰਦਾ ਵੀ ਯਾਰ ਮਨ ਬਦਲਦੇ ਦਾ ਕਿਸੇ ਦਾ ਕੀ ਪਤਾ ਲੱਗਦਾ ਹਨਾ, ਵੀ ਚਾਰ ਪੈਸੇ ਕੱਲ ਨੂੰ ਕਿਸੇ ਨੇ ਦੇਤੇ, ਚੱਲ ਆਪਾਂ ਤਾਂ ਓਡੇ ਨਹੀਂ ਹਾਂ ਵੀ ਕੋਈ ਆਪਣਾ ਕਤਲ ਕਰਾਊ ਜਾਂ ਆਪਣੇ ਗੋਲੀਆਂ ਮਰਵਾਊ। ਉਹ ਬਾਈ ਦੀ ਤਾਂ ਸ਼ਖਸੀਅਤ ਵੱਡੀ ਸੀ, ਪੜ੍ਹਿਆ ਲਿਖਿਆ ਸੀ ਹਨਾ, ਬਾਹਰੋਂ ਪੀਆਰ ਸੀ ਬਲੀਆ ਦਾ, ਉੱਥੋਂ ਬਾਈ ਛੱਡ ਕੇ ਹਨਾ ਇੱਥੇ ਆਇਆ। ਇੱਥੇ ਵੀ ਕਾਹਦੇ ਕਰਕੇ ਆਇਆ? ਆਪਦੇ ਬਾਈ ਪਿੰਡਾਂ ਦੇ ਦਰਦਾਂ ਕਰਕੇ।
ਇਹ ਬਾਈ ਉਹਦਾ ਦੋਸਤ ਸੀ, ਕਿੰਨੇ ਟਾਈਮ ਤੁਸੀਂ ਨਾਲ ਰਹਿ ਰਹੇ ਸੀ ਘੱਟੋ ਘੱਟ?
ਬਾਈ ਮੈਂ ਬਾਈ ਨਾਲ ਦੋ ਹਜ਼ਾਰ ਉੱਨੀ ਵੀਹ ਉੱਨੀ ਤੋਂ ਰਹਿ ਰਿਹਾ ਬਾਈ।
ਉੱਨੀ ਤੋਂ ਘੱਟੋ ਘੱਟ ਛੇ ਸਾਲ ਹੋ ਗਏ ਬਾਈ ਨਾਲ ਰਹਿ ਰਹੇ ਸੀ। ਤੇ ਨਾਲ ਆਪਣੇ ਸੀਰਾ ਬਾਈ ਖੜਿਆ। ਬਾਈ ਕੀ ਹਾਲ ਨੇ?
ਵਧੀਆ ਬਾਈ, ਵਧੀਆ।
ਕੀ ਕਹਿਣਾ ਚਾਹੁੰਦੇ ਹੋ ਬਾਈ?
ਬਾਈ ਪਹਿਲਾਂ ਤਾਂ ਗੱਲ ਇਹ ਆ ਵੀ ਜਿਹੜੇ ਬੰਦੇ ਨੇ ਉਹਨੇ ਯਾਰੀ ਦੇ ਨਾਂ ਤੇ ਕਲੰਕ ਲਵਾਤਾ ਹਨਾ, ਤੇ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ,
ਜਿਹੜਾ ਬੰਦਾ ਯਾਰ ਹਰ ਵਕਤ ਗਰੀਬਾਂ ਲਈ ਸੋਚਦਾ ਸੀ, ਠੀਕ ਹੈ। ਹੁਣ ਅੱਜ ਇੱਕ ਗੱਲ ਤੈਨੂੰ ਮੈਂ ਹੋਰ ਦੱਸਦਾ ਵੀ ਮੈਂ ਕਮੇਟੀ ਦੇ ਵਿੱਚ ਆ, ਜਿਹੜੀ ਹੁਣ ਅਸੀਂ ਥਾਣੇ 'ਚ ਜਾ ਕੇ ਜਿਹੜੀ ਤੂੰ ਪੈਸਿਆਂ ਵਾਲੀ ਗੱਲ ਕੀਤੀ ਆ, ਉਹ ਅਸੀਂ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਕਹੀ, ਉਹ ਕਹਿੰਦੇ ਠੀਕ ਹੈ ਵੀ ਅੱਗੇ ਤੋਂ ਮੈਂ ਸਾਰੇ ਆਪਦੇ ਅਫਸਰਾਂ ਨੂੰ ਕਹਿ ਦੂੰਗਾ ਵੀ ਇਹ ਗੱਲ ਨਹੀਂ ਹੋਊ, ਕਿਉਂਕਿ ਸਾਰੇ ਵੀ ਪੈਸੇ ਦੇ ਲੈਣ ਦੇਣ ਬਾਰੇ ਵੀ ਜਿਹੜੀ ਵੀ ਗੱਲਾਂ ਅਫਵਾਹਾਂ ਉਡਾਈਆਂ ਜਾ ਰਹੀਆਂ, ਵੀ ਅਸੀਂ ਆਖਿਆ ਵੀ ਕੱਲ ਕਾਨਫਰੰਸ ਹੋਈ ਆ।
ਹਾਂ, ਚਹਿਲ ਸਾਹਿਬ ਨੇ ਆਖਿਆ।
ਉਹਦੇ ਵਿੱਚ ਹਾਂ ਹਾਂ ਹਾਂ, ਤੇ ਉਹ ਕਹਿੰਦੇ ਵੀ ਇਸ ਤੋਂ ਬਾਅਦ ਨਹੀਂ ਇਹੋ ਜਿਹੀਆਂ ਗੱਲਾਂ ਹੋਣਗੀਆਂ, ਕਿਉਂਕਿ ਐਵੇਂ ਬਿਨਾਂ ਹਵਾ 'ਚ ਤੀਰ ਮਾਰਨ ਵਾਲੀਆਂ ਗੱਲਾਂ ਨੇ। ਤਾਂ ਜੇ ਹੁਣ ਗੱਲ ਲਾ ਲਈਏ ਬਾਈ, ਜਿਹੜਾ ਕਿ ਆਪਣੀ ਮੰਗ ਨੇ ਜਿਹੜੀਆਂ ਅੱਜ ਕਮੇਟੀ ਆਪਾਂ ਬਣਾਈ ਹੈ, ਜਿਹੜੀਆਂ ਉਹਦੀਆਂ ਮੰਗਾਂ ਨੇ, ਉਹ ਪਹਿਲੀ ਮੰਗ ਤਾਂ ਇਹ ਹੈ ਵੀ ਜਿਹੜਾ ਐਮਐਲਏ ਲਾਭ ਸਿੰਘ ਉਗੋਕੇ ਹੈ, ਉਹਦਾ ਉਸ ਪਰਚੇ 'ਚ ਐਫ ਆਈ ਆਰ 'ਚ ਐਫ ਆਈ ਆਰ ਉਹੀ ਉਹਦੇ ਵਿੱਚ ਨਾਮ ਦਰਜ ਹੋਣਾ ਚਾਹੀਦਾ ਉਹਦਾ।
ਤੇ ਕਰ ਰਿਹਾ ਪ੍ਰਸ਼ਾਸਨ ਕਿ ਨਹੀਂ?
ਤੇ ਹਲੇ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਦਰਖਾਸਤ, ਅਸੀਂ ਕਿਹਾ ਵੀ ਅਸੀਂ ਦਰਖਾਸਤ ਦੇਣੀ ਹੈ, ਦਰਖਾਸਤ ਉਹ ਕਹਿੰਦੇ ਅਸੀਂ ਲੈ ਲੈਣੇ ਆ।
ਹਾਂ।
ਤੇ ਦੂਜੀ ਮੰਗ ਕੀ ਆ, ਤੇ ਜਿਹੜੇ ਉਹਦੇ ਫੰਡ ਨੇ ਜਿਹੜੇ ਰੁਕੇ ਪਏ ਨੇ, ਜਿਹੜੇ ਉਹਨੇ ਲਾਏ ਨੇ, ਖਰਚ ਕੀਤੇ ਆ ਉਹਦੇ ਘਰੋਂ, ਤੇ ਉਹਦੇ ਜਿਹੜੇ ਬਿੱਲ ਆ ਉਹ ਸਾਰੇ ਡੀਸੀ ਸਾਹਿਬ ਨੂੰ ਪਹਿਲਾਂ ਦੇ ਚੁੱਕੇ ਸੀ ਉਹ, ਤੇ ਜਾਣ ਬੁੱਝ ਕੇ ਉਹਨੂੰ ਯਾਰ ਤੰਗ ਪਰੇਸ਼ਾਨ ਕਰਨ ਦੇ ਮਾਰੇ ਨੇ।
ਕਿੰਨੇ ਰੁਪਏ ਹਜੇ ਖੜੇ ਨੇ ਜਿਹੜੇ ਉਹਨੇ ਆਪਦੇ ਮੰਨ ਕੇ ਚੱਲ ਵੀ ਸ਼ਾਸਨ ਦੇ ਵਿੱਚ ਲਾਏ ਨੇ?
ਮੈਨੂੰ ਲੱਗਦਾ ਤਕਰੀਬਨ ਬਾਈ ਪੰਜਾਹ ਲੱਖ ਦੇ ਲਵੇ।
ਪੰਜਾਹ ਲੱਖ
ਸੱਠ ਲੱਖ ਰੁਪਏ ਬਾਈ ਬਾਈ ਨੇ ਪਚਵੰਜਾ ਤੋਂ ਸੱਠ ਲੱਖ ਰੁਪਇਆ ਬਾਈ ਬਾਈ ਨੇ ਹਨਾ ਆਪਦੇ ਪਿੰਡ ਤੇ ਆਪਦੇ ਪੱਲਿਓਂ ਲਾਇਆ ਹੋਇਆ।
ਹਾਂ।
ਤੇ ਜਿਹੜੇ ਇਹ ਕਹਿ ਦਿੰਦੇ ਨੇ, ਮੈਨੂੰ ਫਿਰ ਹਾਸਾ ਵੀ ਆਉਂਦਾ ਦੁੱਖ ਦੀ ਘੜੀ 'ਚ ਪੁਲਿਸ ਵਾਲਿਆਂ ਦੀ ਇਹਨਾਂ ਦੀ ਸਥਿਤੀ ਦੇਖ ਕੇ ਵੀ ਪਤਾ ਨਹੀਂ ਕਿੱਦਾਂ ਪੁਲਿਸ ਵਾਲੇ ਬਣ ਗਏ। ਵੀ ਯਾਰ ਜਿਹੜਾ ਬੰਦਾ ਚਾਲੀ ਪੰਜਾਹ ਲੱਖ ਰੁਪਇਆ ਆਪਦੇ ਪਿੰਡ ਤੇ ਆਪਦੇ ਪੱਲਿਓਂ ਲਾਇਆ ਰੱਖਿਆ ਹੋਵੇ, ਉਹ ਕਿਸੇ ਨਾਲ ਕੀ ਦੋ ਚਾਰ ਲੱਖ ਰੁਪਏ ਪਿੱਛੇ ਕਹਾਊਗਾ? ਉਹਦੇ ਮੂੰਹ ਤੇ ਮਾਰਦਾ ਬਾਈ ਉਹਦੇ।
ਇਹੀ ਗੱਲ ਹੈ, ਪਚਵੰਜਾ ਲੱਖ ਰੁਪਈਆ ਬਾਈ ਦਾ ਵਿੱਚ ਪਿਆ।
ਹੂੰ
ਤੇ ਬਾਈ ਸੀਰੇ ਕਮੇਟੀ ਕਿੱਥੋਂ ਤੱਕ ਗਈ ਆਪਣੀ?
ਹੂੰ ਹੁਣ ਕਮੇਟੀ ਦਾ ਇਹ ਇੱਕ ਤਾਂ ਇਹ ਗੱਲ ਹੋ ਗਈ ਵੀ ਜਿਹੜੇ ਉਹਦੇ ਜਿਹੜੇ ਪੈਸੇ ਨੇ, ਉਹ ਹੁਣ ਉਹਨਾਂ ਨੇ ਕੱਲ ਨੂੰ ਕਿਹਾ ਵੀ ਕੱਲ ਨੂੰ ਅਸੀਂ ਡੀਸੀ ਸਾਹਿਬ ਨਾਲ ਮੀਟਿੰਗ ਕਰਾ ਕੇ ਤੁਹਾਡੀ ਉਹ ਗੱਲਬਾਤ ਵੀ ਕਰਾਵਾਂਗੇ।
ਹਾਂ ਹੂੰ
ਪਰ ਵੀ ਇਹਦੀ ਮੌਤ ਤੋਂ ਬਾਅਦ ਹੀ ਕਿਉਂ ਬਾਈ, ਪਹਿਲਾਂ ਕਿਉਂ ਨਹੀਂ ਹੈ ਨਾ? ਕਿੰਨੇ ਵਾਰ ਉਹਨੇ ਯਾਰ ਉਹਨੇ ਸਾਰੇ ਬਿੱਲ ਵੀ ਦਿੱਤੇ ਹੋਏ, ਨਹੀਂ ਹੈਗਾ ਸਾਰੇ ਪ੍ਰੂਫ ਦਿੱਤੇ ਆ। ਉਹ ਕੋਈ ਦੋ ਜਿੰਨੇ ਜਿੰਨੇ ਪੈਸੇ ਲੱਗੇ, ਕੱਲੀ ਕੱਲੀ ਇੱਟ ਦਾ ਆਪਦਾ ਹਿਸਾਬ ਕਿਤਾਬ ਸੀ ਉਹਦੇ ਕੋਲ ਯਾਰ, ਕੱਲਾ ਕੱਲਾ ਉਹ ਮੰਗ ਰਿਹਾ। ਤੇ ਦੂਜਾ ਜਿਹੜਾ ਉਹਦਾ ਇੱਕ ਭਤੀਜਾ ਹੈਗਾ, ਉਹਨੂੰ ਸਰਕਾਰੀ ਨੌਕਰੀ ਤੇ ਪਰਿਵਾਰ ਨੂੰ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ।
ਹੂੰ ਹੂੰ ਹਾਂ ਵੀ ਜਿਹੜਾ ਕਤਲ ਕਰਿਆ ਤੇ ਉਹ ਗੋਗਲ ਤੇ ਪਰਚਾ ਹੋਣਾ ਚਾਹੀਦਾ।
ਇਹ ਹਾਂ ਹਾਂ ਇਹ ਮੰਗਾਂ ਨੇ ਪਰਿਵਾਰ ਦੀਆਂ। ਪਰ
ਤੇ ਕਿੰਨਾ ਪ੍ਰਸ਼ਾਸਨ ਕਿੰਨਾ ਕੁ ਮੰਗਾ ਮੰਨਣ ਤੇ ਰਾਜੀ ਹੋਇਆ?
ਪ੍ਰਸ਼ਾਸਨ ਕਹਿੰਦਾ ਸਾਨੂੰ ਦਰਖਾਸਤ ਦੇ ਦਿਓ ਵੀ ਅਸੀਂ ਜਾਂਚ ਕਰਾ ਲਾਂਗੇ। ਹੁਣ ਜਾਂਚ ਜਿਹੜੇ ਕਰਨ ਵਾਲੇ ਨੇ ਉਹ ਸਾਰੇ ਤੁਸੀਂ ਐ ਸਮਝ ਲਓ ਵੀ ਇੱਥੋਂ ਦੀ ਆਲਾ ਅਧਿਕਾਰੀ ਨੇ ਹਨਾ, ਉਹ ਕਿਵੇਂ ਭਲਾ ਦੀ ਉਹ ਜਾਂਚ ਕਰਨਗੇ?
ਹੂੰ ਹੂੰ ਹੂੰ
ਸਾਡੀ ਜਾਂਚ ਦੀ ਮੰਗ ਹੈ ਵੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ ਜੀ, ਕਿਉਂਕਿ ਜੇ ਇੱਥੋਂ ਦੇ ਅਧਿਕਾਰੀ ਜਾਂਚ ਕਰਨਗੇ, ਉਹ ਕਹਿੰਦੇ ਭਾਵੇਂ ਸਾਤੋਂ ਐਸਪੀ ਰੈਂਕ ਦੇ ਜਾਂ ਕਿੰਨੇ ਮਰਜ਼ੀ ਵੱਡੇ ਅਫਸਰ ਲਵਾ ਲਓ, ਜਿਹੜਾ ਤੁਹਾਡਾ ਦਿਲ ਕਰਦਾ ਉਹ ਲਵਾ ਲਓ, ਪਰ ਸਾਨੂੰ ਪਤਾ ਵੀ ਸਰਕਾਰ ਅਗਲੇ ਦੀ ਯਾਰ ਦਵਾ ਸਾਰਾ ਕੁਝ ਹੁੰਦਾ, ਪਤਾ ਹੁੰਦਾ।
ਸੀਬੀਆਈ ਤੋਂ। ਠੀਕ। ਜਿਹੜਾ ਕਰਨਲ ਬਾਠ ਵਾਲਾ ਮਾਮਲਾ ਹੋਇਆ ਸੀ, ਤੁਸੀਂ ਉਹੀ ਕਹਿ ਰਹੇ ਹੋ, ਉਹਦੇ ਵਿੱਚ ਤਾਂ ਪੁਲਿਸ ਵਾਲੇ ਸੀ, ਇੱਥੇ ਐਮਐਲਏ ਆ, ਵੀ ਸੀਬੀਆਈ ਜਾਂਚ ਲੱਗਣੀ ਚਾਹੀਦੀ ਆ।
ਹਾਂ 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 ਸੀਬੀਆਈ ਜਾਂਚ ਲੱਗਣੀ ਚਾਹੀਦੀ ਆ। ਜੇ ਜਾਂਚ ਨਾ ਹੋਈ ਤਾਂ ਇਹ ਐਂ ਮੁੱਦਾ ਬਈ ਖੁਰਦ ਬੁਰਦ ਹੋ ਕੇ ਰਹਿ ਜਾਊਗਾ ਹਨਾ। ਜਿਵੇਂ ਪਹਿਲਾਂ ਆਪਣੇ ਅੱਜ ਤੱਕ ਕਿੰਨੇ ਹੀ ਭਰਾ ਚੱਲ ਗਏ ਹਨਾ ਇਸ ਦੁਨੀਆ ਤੋਂ, ਉਹਨਾਂ ਉਹਨਾਂ ਵਾਂਗੂ ਯਾਰ ਇਹਦਾ ਵੀ ਬਸ ਐਂ ਰਫਾ ਦਫਾ ਹੋ ਜਾਊਗਾ।
ਮੂਸੇ ਵਾਲੇ ਦਾ ਕਿੰਨਾ ਕੁ ਆਪਾਂ ਇਨਸਾਫ ਲੈ ਲਿਆ।
ਯਾਰ ਇੱਕ ਗੱਲ ਸੋਚਣ ਤੇ ਆਉਂਦੀ ਆ, ਸੱਸਾ ਸੰਦੀਪ, ਸੱਸਾ ਹਨਾ ਸੁਖ ਤੇ
ਹੂੰ ਸੁਖਵਿੰਦਰ
ਸੁਖਵਿੰਦਰ,
ਸੁਖਵਿੰਦਰ ਹੋ ਗਿਆ ਹਨਾ, ਸੱਸਾ
ਸ਼ੁਭਦੀਪ,
ਸੌਦੀਪ।
ਸ਼ੁਭਦੀਪ ਹੋ ਗਿਆ ਤੇ ਸੱਸਾ ਸੰਦੀਪ ਹੋ ਗਿਆ ਹਨਾ।
ਸੰਦੀਪ ਹੋ ਗਿਆ, ਦੋ ਸੰਦੀਪ ਹੋ ਗਏ ਬਈ।
ਹਾਂ ਯਾਰ ਬਹੁਤ ਵੱਡੀ ਗੱਲ ਆ ਵੀ ਯਾਰ ਹਨਾ, ਇੱਕ ਬੰਦੇ ਨੂੰ ਮਾਰ ਕੇ ਤੁਰ ਜਾਣਾ ਯਾਰ, ਸਾਰੀ ਉਮਰ ਟੱਪ ਜਾਂਦੀ ਹੈ ਹਨਾ ਮਾਵਾਂ ਨੂੰ ਪੁੱਤ ਪਾਲਦਿਆਂ ਨੂੰ। ਤੇ ਜਿਉਂਦੇ
ਹੂੰ
ਸੋਚਾਂ ਮਾਰੀਆਂ, ਬੰਦੇ ਨਹੀਂ ਮਾਰੇ ਬਾਈ।
ਜੀ ਜਦੋਂ ਪੁੱਤ ਮਰ ਜਾਂਦਾ ਨਾ, ਮਾਪਿਆਂ ਦੇ ਦਿਲ ਤੇ ਪਤਾ ਨਹੀਂ ਕੀ ਬੀਤਦੀ ਆ।
ਹਲੇ ਯਾਰ ਬਾਈ ਇੱਕ ਗੱਲ ਇਹ ਵੀ ਆ, ਤੈਨੂੰ ਮੈਂ ਹੋਰ ਦੱਸਦਾ ਵੀ ਜਿਹੜੇ ਚੱਲ ਬੰਦੇ ਉਹਦੇ ਤੇ ਸਵਾਲ ਕਿੰਤੂ ਪਰੰਤੂ ਕਰਦੇ, ਉਹਦੇ ਘਰ ਘਰ ਦੇ ਹਾਲਾਤ ਜਾ ਕੇ ਦੇਖਣ ਵਾਲਾ, ਘਰ ਵੀ ਚੋਂਦਾ ਤੇ ਉਹਨੇ ਪੰਚਾਇਤ ਘਰ ਇਹੋ ਜਿਹਾ ਬਣਾਇਆ ਚਾਹੁੰਦਾ ਤੇ ਹਾਂ ਤੇ
ਹੂੰ ਨਹੀਂ ਅੱਛਾ, ਇਹਨੇ ਆਪ ਦਾ ਘਰ ਚੋਂਦਾ ਉਹਦਾ ਤੇ ਲੋਕਾਂ ਖਾਤਰ ਕੰਮ ਕਰਿਆ।
ਬਾਈ
ਪੰਚਾਇਤ ਘਰ ਇਹੋ ਜਿਹਾ ਭੈਣ ਜੋ ਪੰਜਾਬ
ਹੂੰ
ਇੰਡੀਆ 'ਚ ਨਹੀਂ ਹੈਗਾ।
ਇੰਡੀਆ 'ਚ ਨਹੀਂ ਹੈਗਾ ਇਹੋ ਜਿਹਾ ਪੰਚਾਇਤ ਘਰ। ਇਹ ਆਪਾਂ ਗੱਲ ਦਾ ਚੈਲੰਜ ਕਰ ਸਕਦੇ ਹਾਂ, ਦਾਅਵਾ ਕਰ ਸਕਦੇ ਹਾਂ ਵੀ ਜਿਹੜੇ ਲੋਕ ਕਹਿੰਦੇ ਨਾ ਵੀ ਆਹ ਸਾਲਾ ਲੰਡੀ ਪੁੱਛੀ ਉੱਠ ਕੇ ਫੇਸਬੁੱਕ ਤੇ ਕਮੈਂਟ ਕਰਨ ਲੱਗ ਜਾਂਦੇ, ਬਦਵਾਨ ਬਣਨ ਲੱਗ ਜਾਂਦਾ ਨਾ, ਤੇ ਉਸ ਬੰਦੇ ਦੀ ਉਹਦੇ ਪਿੰਡ 'ਚ ਉਹਦਾ ਕੰਮ ਕਰਿਆ ਤੇ ਉਹ ਜਿਹੜੇ ਕੱਲਾ ਕੱਲਾ ਪਰਿਵਾਰ ਆ, ਚਾਹੇ ਗਰੀਬ ਪਰਿਵਾਰ ਲਾ ਲਓ, ਚਾਹੇ ਕੋਈ ਵੀ ਕਿਸੇ ਵੀ ਫਿਰਕੇ ਦਾ ਪਰਿਵਾਰ ਲਾ ਲਓ, ਉਸ ਬੰਦੇ ਦੀ ਗਵਾਹੀ ਭਰਦਾ। ਅੱਜ ਪੂਰਾ ਪੰਜਾਬ, ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰ ਦਈਏ, ਕੋਈ ਖੋਲ ਕੇ ਦੇਖੋ, ਹਰੇਕ ਬੰਦੇ ਦੇ ਅੰਦਰ ਦਰਦ ਆ ਯਾਰ ਵੀ ਉਹ ਬੰਦਾ ਬਾਕੀ ਯਾਰ ਬਾਕੀ ਦਰਦ ਰੱਖਣ ਵਾਲਾ, ਲੋਕਾਂ ਦਾ ਦਰਦ ਰੱਖਣ ਵਾਲਾ ਸੀ।
ਵੱਡੀ
ਕੋਈ ਧਰਨਾ ਨਹੀਂ ਉਸ ਬੰਦੇ ਨੇ ਛੱਡਿਆ, ਠੀਕ ਹੈ, ਕੋਈ ਉਹਨੇ ਇਹੋ ਜਿਹਾ ਜਿੱਥੇ ਵੀ ਲੋੜ ਪੈਂਦੀ ਸੀ ਲੋਕਾਂ ਦੇ ਨਾਲ ਖੜਨ ਦੀ ਹੈ ਨਾ।
ਬਈ ਮੇਰੇ ਤੇ ਨਾ ਮੋਹਾਲੀ ਮੋਰਚੇ ਤੇ ਗਏ ਬਾਈ ਅਸੀਂ,
ਤੇ
ਹਾਂਜੀ
ਤੇ ਉੱਥੇ ਇੱਕ ਸੀ ਆਰ ਪੀ ਐਫ ਵਾਲੇ ਨੇ ਨਾ ਜਦੋਂ ਧੱਕਾ ਮਾਰਿਆ ਇੱਕ ਭੈਣ ਦਾ, ਉਹ ਹੈ ਹੀ ਤਾਂ ਹਿੰਦੂ ਪਰਿਵਾਰ ਤੋਂ ਹੀ ਸੀ, ਪਰ ਉੱਥੇ ਸੇਵਾ ਕਰਨ ਰੈਗੂਲਰ ਆਉਂਦੀ ਸੀ ਬਈ।
ਹੂੰ
ਮੇਰੀ ਤੇ ਬਾਈ ਦੀ ਅਸੀਂ ਹਰ ਮਹੀਨੇ ਜਾਂਦੇ ਸੀ ਉੱਥੇ। ਅਸੀਂ ਪਹਿਲਾਂ ਦਰਬਾਰ ਸਾਹਿਬ ਜਾਂਦੇ ਨਤਮਸਤਕ ਹੋ ਕੇ, ਉਦੋਂ ਬਾਅਦ ਅਸੀਂ ਹਫ਼ਤਾ ਉੱਥੇ ਲਾ ਕੇ ਆਉਂਦੇ ਮੋਹਾਲੀ ਮੋਰਚੇ 'ਚ।
ਬਈ ਜਦੋਂ ਆਪਣੀ ਸੱਤ ਜਨਵਰੀ ਨੂੰ ਉੱਥੇ ਮੀਟਿੰਗ ਰੱਖੀ ਗਈ ਸੀ ਨਾ ਵੀ ਸਾਰਾ ਸੰਯੁਕਤ ਕ- ਉਹਦੇ ਖਾਲਸਾ ਇਕੱਠਾ ਕਰਿਆ ਗਿਆ ਸੀ, ਉੱਥੇ ਉਹਨੇ ਸੀਆਰਪੀਐਫ ਵਾਲੇ ਨੇ ਜਦੋਂ ਧੱਕਾ ਮਾਰਿਆ ਬਈ, ਧੱਕੇ ਮੁੱਕੀ ਜੋ ਕੁੜੀ ਦਾ ਨਾ ਝੱਗਾ ਵੀ ਕਮੀਜ਼ ਪਾੜ ਗਿਆ। ਚੱਲ ਉੱਥੇ ਸਿੰਘ ਖੜਾ ਸੀ, ਉਹਨੇ ਆਪਦਾ ਹਜੂਰੀਆ ਦੇ ਕੇ ਢੱਕਤਾ। ਬਈ ਮੈਂ ਪਿੱਛੇ ਸੀ, ਮੈਂ ਉਹਦੇ ਡਾਂਗ ਮਾਰੀ ਬਈ ਸੀਆਰਪੀਐਫ ਵਾਲੇ ਦੇ, ਗੁੱਸ- ਜਿਵੇਂ ਵੀ ਲਾਲਾ ਵੀ ਹਰਖੇ ਤੋਂ ਵੱਜੀ, ਜਿੱਦਾਂ ਵੀ ਲੱਗੀ ਹੈ ਨਾ ਬਈ, ਪਰਚਾ ਮੇਰੇ ਇਕੱਲੇ ਤੇ ਬਣਦਾ ਸੀ, ਪਰ ਬਾਈ ਨੇ ਨਾਲ ਪਵਾਇਆ। ਅਸੀਂ ਆਹ ਦੀ ਪਿਛਲੀ ਵੀਹ ਤਰੀਕ ਨੂੰ ਸਾਡਾ ਉਹ ਪਰਚਾ ਨਿਬੜਿਆ ਬਈ।
ਤੇ ਬਾਈ ਵੀਰ ਮੇਰਿਓ, ਭਰਾ ਸੁਖਵਿੰਦਰ ਕਲਕੱਤੇ ਦੀ ਵੱਧ ਤੋਂ ਵੱਧ ਸਪੋਰਟ ਕਰਿਓ।